ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਇਸ ਵਕਤ ਮੌਜੂਦ ਆ ਹਲਕਾ ਸਾਹਨੇਵਾਲ ਦੇ ਅਧੀਨ ਆਉਂਦੇ ਪਿੰਡ ਸਸਰਾਲੀ ਦੇ ਵਿੱਚ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਸਾਹਿਬ ਸਿੰਘ ਸਭਾ ਤੇ ਪਿੰਡ ਸਸਰਾਲੀ ਦੀ ਸੰਗਤ ਤੇ ਪਿੰਡ ਦੇ ਸਮੁੱਚੀ ਜੋ ਇਸ ਵਕਤ ਗ੍ਰਾਮ ਪੰਚਾਇਤ, ਸਮੂਹ ਇਲਾਕਾ ਨਿਵਾਸੀ, ਸਾਬਕਾ ਸਰਪੰਚ, ਮੈਂਬਰ ਸਾਹਿਬਾਨ ਇਸ ਵਕਤ ਮੌਜੂਦ ਨੇ ਔਰ ਜਿਨ੍ਹਾਂ ਵੱਲੋਂ ਅੱਜ ਬਹੁਤ ਹੀ ਪਿਆਰ ਤੇ ਸੁਚੱਜੇ ਢੰਗ ਨਾਲ ਇੱਥੇ ਪਹਿਲਾ ਛਿੰਝ ਕੁਸ਼ਤੀ ਮੇਲਾ, ਦੰਗਲ ਮੇਲਾ ਕਰਵਾਇਆ ਗਿਆ। ਔਰ ਅੱਜ ਖਾਸ ਗੱਲ ਮੈਂ ਇਹ ਜ਼ਰੂਰ ਦੱਸ ਦਵਾਂ ਕਿ ਇਹ ਕਿਸੇ ਇੱਕ ਵੱਲੋਂ ਨਹੀਂ ਕਰਵਾਇਆ ਗਿਆ, ਪਿੰਡ ਬੂਥਗੜ੍ਹ, ਸਸਰਾਲੀ ਕਲੋਨੀ ਤੇ ਪਿੰਡ ਸਸਰਾਲੀ ਦਾ ਇਸ ਦੇ ਵਿੱਚ ਖਾਸ ਸਹਿਯੋਗ ਰਿਹਾ ਵਾ। ਉਸ ਤੋਂ ਬਾਅਦ NRI ਵੀਰਾਂ ਨੇ ਵੀ ਬਹੁਤ ਵੱਧ ਚੜ੍ਹ ਕੇ ਇਸ ਦੇ ਵਿੱਚ ਸਹਿਯੋਗ ਦਿੱਤਾ ਵਾ। ਤਾਂ ਪਿੱਛੇ ਇਸ ਵਕਤ ਮੌਜੂਦ ਨੇ ਸਾਡੇ ਨਾਲ ਸਾਬਕਾ ਸਰਪੰਚ ਬਿੱਟੂ ਸਿੰਘ ਜੀ, ਸੋ ਦੋ ਸ਼ਬਦ ਗੱਲਬਾਤ ਵੀ ਜ਼ਰੂਰ ਕਰਾਂਗੇ। ਬਿੱਟੂ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ punjab singh channel ਤੇ। ਤੇ ਕਿਵੇਂ ਦੇਖਿਆ ਕਿ ਅੱਜ ਦਾ ਜੋ ਛਿੰਝ ਮੇਲਾ ਕਰਵਾਇਆ ਗਿਆ, ਪਹਿਲਾ ਕਰਵਾਇਆ ਗਿਆ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ punjab singh channel ਦਾ ਬਹੁਤ ਬਹੁਤ ਧੰਨਵਾਦ ਆ। ਔਰ ਸੋਨੀ ਬੂਥਗੜੀਆ ਸਾਡਾ ਛੋਟਾ ਵੀਰ, ਅਸੀਂ ਇਹਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਦੋਂ ਵੀ ਅਸੀਂ ਇਹਨੂੰ ਯਾਦ ਕਰਦੇ ਹਾਂ, ਉਸੇ ਟਾਈਮ ਆਉਂਦਾ। ਅੱਜ ਦਾ ਜੋ ਇਹ ਪ੍ਰੋਗਰਾਮ ਹੋਇਆ ਕੁਸ਼ਤੀ ਦੰਗਲ, ਸਾਡੇ ਇਲਾਕੇ ਦੇ ਵਿੱਚ ਹੀ ਤਕਰੀਬਨ ਪਹਿਲਾ ਹੀ ਆ ਇਹ। ਔਰ ਸੰਗਤਾਂ ਦਾ ਸਾਨੂੰ ਇੰਨਾ ਇਹ ਨਹੀਂ ਸੀ ਮਾਣ ਵੀ ਇੰਨੀਆਂ ਸੰਗਤਾਂ ਆਉਣਗੀਆਂ, ਇੰਨਾ ਸਾਨੂੰ ਪਿਆਰ ਮਿਲੂਗਾ। ਅਸੀਂ ਜਿੰਨੀ ਸਾਡੀ ਸੋਚ ਸੀ, ਉਹਦੇ ਨਾਲੋਂ ਕਈ ਗੁਣਾ ਵੱਧ ਕੇ ਸੰਗਤਾਂ ਆਈਆਂ ਔਰ ਭਲਵਾਨ ਆਏ। ਬੜੇ ਹੀ ਸੁਚੱਜੇ ਢੰਗ ਦੇ ਨਾਲ ਕੰਮ ਚੱਲਿਆ। ਉਹਦੇ ਵਿੱਚ ਅਸੀਂ ਇਲਾਕਾ ਨਿਵਾਸੀਆਂ ਦਾ, ਨਗਰ ਨਿਵਾਸੀਆਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਦੰਗਲ ਕਮੇਟੀ ਦਾ, ਗ੍ਰਾਮ ਪੰਚਾਇਤ ਦਾ, ਹੋਰ ਵੀ ਜਿਹੜੇ ਸਾਡੇ ਨਗਰ ਦੇ ਆਲੇ ਦੁਆਲੇ 'ਚ ਜਿਹਨਾਂ ਸਾਡਾ ਸਹਿਯੋਗ ਦਿੱਤਾ, ਅਸੀਂ ਉਹਨਾਂ ਦੇ ਹਮੇਸ਼ਾ ਰਿਣੀ ਰਵਾਂਗੇ। ਔਰ ਮੈਂ ਆਸ ਕਰਦਾ, ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਸ਼ਹੀਦਾਂ ਸਿੰਘਾਂ ਦੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਸਹਿਯੋਗ ਇਸੇ ਤਰ੍ਹਾਂ ਅਸੀਂ ਇਕੱਠੇ ਰਹੀਏ, ਮਨਾਂ 'ਚੋਂ ਸਾਡੇ ਈਰਖਾ ਜਾਵੇ ਔਰ ਸਾਡੇ ਬੱਚੇ ਸਾਡੇ ਵੱਲ ਦੇਖ ਕੇ ਉਹ ਬੁਲੰਦੀਆਂ ਨੂੰ ਪਹੁੰਚਣ ਔਰ ਇਹ ਨਸ਼ਿਆਂ ਤੋਂ ਗੁਰੇਜ਼ ਕਰਨਗੇ। ਔਰ ਅਸੀਂ ਅੱਗੇ ਤੋਂ ਵੀ ਦੰਗਲ ਕਮੇਟੀ ਦਾ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ।
ਪਰ ਇੱਕ ਅੱਜ ਬੜੀ ਖਾਸ ਗੱਲ ਦੇਖਣ ਨੂੰ ਮਿਲੀ ਹੈ ਕਿ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਬਹੁਤ ਵਧੀਆ ਪ੍ਰੋਗਰਾਮ ਚੱਲਿਆ ਵਾ। ਔਰ ਇੱਕ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ ਹੈ ਕਿ ਇੱਕ ਵਾਰ ਫਿਰ ਤੋਂ ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਛਿੰਝ ਮੇਲੇ, ਕਬੱਡੀ ਮੇਲੇ ਕਰਵਾਏ ਜਾ ਰਹੇ ਸੀ, ਇੱਕ ਵਾਰ ਫਿਰ ਤੋਂ ਆਪਣੇ ਇਲਾਕੇ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ। ਔਰ ਨੌਜਵਾਨ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਰੁੱਝੇ ਹੋਏ ਨੇ?
ਦੇਖੋ ਜੀ, ਇਹ ਜਿਹੜਾ ਸ਼ਾਂਤਮਈ ਕੰਮ ਹੋਇਆ, ਇਹਦੇ ਲਈ ਸਭ ਤੋਂ ਪਹਿਲਾਂ ਅਸੀਂ ਜਿਹੜੀ ਸਾਡੀ ਕਮੇਟੀ ਬੈਠੀ, ਪ੍ਰਬੰਧਕ ਕਮੇਟੀ ਬੈਠੀ, ਗ੍ਰਾਮ ਪੰਚਾਇਤ ਬੈਠੀ, ਅਸੀਂ ਇੱਕ ਡਿਸੀਜਨ ਲਿਆ ਵੀ ਇਹ ਜਿਹੜਾ ਅਸੀਂ ਦੰਗਲ ਕਰਾਉਣਾ, ਅਸੀਂ ਰਾਜਨੀਤੀ ਤੋਂ ਪਰੇ ਹਟ ਕੇ ਕਰਾਉਣਾ। ਅਸੀਂ ਕਿਸੇ ਵੀ ਰਾਜਨੀਤਿਕ ਬੰਦੇ ਦਾ ਬਿਲਕੁਲ ਨਹੀਂ ਨਾਂ ਲੈਣਾ, ਨਾ ਅਸੀਂ ਕੋਈ ਗੱਲ ਕਰਨੀ ਆ। ਅਸੀਂ ਆਪਣੇ ਤੌਰ ਤੇ, ਭਾਈਚਾਰਕ ਤੌਰ ਤੇ ਅਸੀਂ ਲੋਕਾਂ ਦਾ ਸਨਮਾਨ ਕਰਾਂਗੇ, ਇੱਜ਼ਤ ਮਾਣ ਦਿਆਂਗੇ, ਤਾਂ ਜੋ ਸਾਡਾ ਅੱਗੇ ਤੋਂ ਭਾਈਚਾਰਾ ਜਿਹੜਾ ਉਹ ਅੱਗੇ ਵੱਧਦਾ ਰਵੇ।
ਇੱਕ ਗੱਲ ਹੋਰ ਵੀ ਜ਼ਰੂਰ ਖਾਸ ਦੇਖਣ ਨੂੰ ਮਿਲੀ ਹੈ ਕਿ ਇਸ ਵਾਰ ਦੇਖਿਆ ਕਿ ਪਹਿਲਾ ਕੁਸ਼ਤੀ ਦੰਗਲ ਸੀ, ਪਰ ਪਿੱਛੇ ਮੌਜੂਦ ਇਸ ਵਕਤ ਲੰਬੜਦਾਰ ਬੂਟਾ ਸਿੰਘ ਜੀ ਖੜੇ, ਨਾਲ ਉਹਨਾਂ ਦੇ ਬੁੱਧ ਸਿੰਘ ਖੜੇ ਆ, ਉਹਨਾਂ ਵੱਲੋਂ ਸਪਲੈਂਡਰ ਮੋਟਰਸਾਈਕਲ ਰੱਖ ਦਿੱਤੇ ਗਏ ਅਗਲੀ ਵਾਰ ਇਨਾਮ ਤੇ। ਤਾਂ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਕਿ ਵੱਡੇ ਵੱਡੇ ਇਨਾਮ ਰੱਖੇ ਜਾ
ਨਾ ਜੀ ਨਾ, ਅਸੀਂ ਤਾਂ ਇਹਨਾਂ ਦਾ ਉਚੇਚਾ ਧੰਨਵਾਦ ਕਰਦੇ ਹਾਂ ਜਿਹੜੇ ਬੰਦੇ ਨੇ ਅਨਾਉਂਸ ਕਰਾਇਆ।
ਜੀ।
ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਦੰਗਲ ਨੂੰ ਉੱਚੇ ਪੱਧਰ ਤੇ ਲਿਜਾਵਾਂਗੇ ਔਰ ਵੱਡੇ ਵੱਡੇ ਇਨਾਮੀ ਜਿਹੜੇ ਆ, ਅਸੀਂ ਪਹਿਲਵਾਨ ਬੁਲਾਉਣੇ ਨੇ, ਅਗਾਂਹ ਹੋਰ ਵੀ ਵਧੀਆ ਪ੍ਰਬੰਧ ਕਰਾਂਗੇ। ਅਗਰ ਹੁਣ ਪ੍ਰਬੰਧ ਦੀਆਂ ਬਹੁਤ ਕਮੀਆਂ ਨੇ, ਉਹਦੇ ਲਈ ਅਸੀਂ ਜਿੰਨੀ ਵੀ ਸੰਗਤ ਪਹੁੰਚੀ ਆ, ਸਾਡੇ 'ਚ ਅਨੇਕਾਂ ਕਮੀਆਂ ਸੀਗੀਆਂ, ਉਹਦੇ ਲਈ ਅਸੀਂ ਮੁਆਫੀ ਮੰਗਦੇ ਆ।
ਜੀ।
ਅੱਗੇ ਤੋਂ ਅਸੀਂ ਜਿਹੜੀ ਸਾਡੀਆਂ ਗਲਤੀਆਂ ਨੇ, ਸਾਡੀਆਂ ਕਮੀਆਂ ਨੇ, ਅਸੀਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਜੀ। ਗੁਰਦੁਆਰਾ ਦੇ ਮੀਤ ਪ੍ਰਧਾਨ ਇਸ ਵਕਤ ਮੌਜੂਦ ਆ ਛਿੰਦਾ ਸਿੰਘ ਜੀ, ਸੋ ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਜ਼ਰੂਰ ਦੱਸ ਦਿਓ ਕਿ ਜੋ ਇਸ ਵਕਤ ਜੋ ਛਿੰਝ ਮੇਲਾ ਕਰਵਾਇਆ ਗਿਆ ਵਾ, ਕਿਵੇਂ ਦਾ ਰਿਹਾ ਅੱਜ ਦਾ ਪ੍ਰੋਗਰਾਮ, ਤਾਂ ਅਗਲੇ ਵਾਰੇ ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰ੍ਹਾਂ ਦਾ ਦੇਖਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਜੋ ਇਹ ਦੰਗਲ ਹੋਇਆ ਗਿਆ, ਜੋ ਇਹਦੀ ਮੇਨ ਗੱਲ ਆ, ਗੁਰਦੁਆਰਾ ਤੋਂ ਇਹ ਪ੍ਰਬੰਧਕ ਕਮੇਟੀ ਕੋਲ ਸਾਰੇ ਕਮੇਟੀ ਮੈਂਬਰ ਆਏ, ਉੱਥੋਂ ਓਟ ਆਸਰਾ ਲੈ ਕੇ ਗੁਰੂ ਸਾਹਿਬ ਦਾ ਇਹਨਾਂ ਨੇ ਦੰਗਲ ਕਰਾਇਆ।
ਜੀ।
ਸ਼ਾਂਤੀਪੂਰਵਕ ਇਹ ਮਹਾਰਾਜ ਦੇ ਓਟ ਆਸਰੇ ਨਾਲ ਹੋਇਆ।
ਜੀ।
ਇਹ ਅੱਗੇ ਤੋਂ ਜਿੰਨਾ ਵੀ ਸਾਡੇ ਕੋਲ ਸੰਯੋਗ ਹੋਊਗਾ, ਜਿਵੇਂ ਸਾਰੇ ਸਸਰਾਲੀ ਦੇ ਨਗਰ ਦੇ ਇਲਾਕੇ ਨਿਵਾਸੀ ਦੇ, ਜਿੱਦਾਂ ਦਾ ਵੀ ਸੰਯੋਗ ਸਾਤੋਂ ਮੰਗਣਗੇ, ਅਸੀਂ ਉੱਦਾਂ ਦਾ ਸੰਯੋਗ ਇਹਨਾਂ ਨੂੰ ਦੇਵਾਂਗੇ।
ਜੀ। ਜੀ।
ਨਸ਼ਿਆਂ ਤੋਂ ਰਹਿਤ ਬੱਚੇ ਹੋਣ।
ਜੀ।
ਜਿੱਥੇ ਨਸ਼ਾ ਵਾ, ਉੱਥੇ ਤੁਹਾਨੂੰ ਪਤਾ ਹੀ ਹੈ ਕੀ ਕੀ ਹੁੰਦਾ। ਤੁਸੀਂ ਤਾਂ punjab singh channel ਵਾਲੇ ਸਾਰੇ ਪਾਸੇ ਘੁੰਮਦੇ ਆ।
ਜੀ।
ਅਸੀਂ ਇਹੀ ਕਹਿੰਦੇ ਆ, ਨਸ਼ੇ ਤੋਂ ਰਹਿਤ, ਸਾਰੀਆਂ ਚੀਜ਼ਾਂ ਨਸ਼ੇ ਤੋਂ ਰਹਿਤ ਹੋਣੀ ਚਾਹੀਦੀਆਂ।
ਜੀ।
ਤਾਂ ਕਰਕੇ ਆਪਣੇ ਤਾਂ ਬੰਦੇ ਆਪਣੇ ਤਾਂ ਆਪਣੇ ਜਵਾਕ ਜਾਂ ਬੱਚੇ ਖਾੜੇ ਦੇ ਵਿੱਚ ਉਤਰਨਗੇ, ਖਾੜੇ ਦੇ ਵਿੱਚ ਜ਼ੋਰ ਲੱਗਦਾ।
ਜੀ।
ਜੇ ਆਪਾਂ ਨਸ਼ਾ ਕਰਾਂਗੇ ਜਾਂ ਨਸ਼ਾ ਖਾਵਾਂਗੇ, ਉਸ ਤੋਂ ਵਿੱਚ ਉਹਦੇ ਵਿੱਚ ਜ਼ੋਰ ਨਹੀਂ ਲੱਗਣਾ।
ਜੀ।
ਠੀਕ ਹੈ।
ਤਾਂ ਸਾਡੇ ਨਾਲ ਇਸ ਵਕਤ ਬੁੱਧ ਸਿੰਘ ਜੀ ਮੌਜੂਦ ਆ, ਜਿਨ੍ਹਾਂ ਵੱਲੋਂ ਅਗਲੇ ਸਾਲ ਛਿੰਝ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਵਜੋਂ ਇਨਾਮ ਰੱਖਿਆ ਗਿਆ ਜੀ। ਤਾਂ ਬਹੁਤ ਬਹੁਤ ਧੰਨਵਾਦ ਆ ਪਹਿਲਾਂ ਤਾਂ ਬੂਟਾ ਸਿੰਘ ਲੰਬੜਦਾਰ ਤੇ ਬੁੱਧ ਸਿੰਘ ਵੱਲੋਂ ਜੋ ਸਪਲੈਂਡਰ ਮੋਟਰਸਾਈਕਲ ਰੱਖੇ ਗਏ ਅਗਲੇ ਇਨਾਮ, ਕੀ ਸੋਚ ਕੇ ਰੱਖਿਆ ਉਹਦਾ ਜ਼ਰੂਰ ਦੱਸਿਓ ਇੱਕ ਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਮੇਰੇ ਸੋਨੀ ਵੀਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਵੀ ਸੰਗਤਾਂ 'ਚ ਵਿਚਰਨ ਦਾ ਮੌਕਾ ਦਿੱਤਾ।
ਜੀ।
ਔਰ ਮੈਂ ਸਾਡੇ ਨਗਰ ਸਸਰਾਲੀ ਦਾ, ਗ੍ਰਾਮ ਪੰਚਾਇਤ ਦਾ, ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ ਔਰ ਆਪਣੇ ਦੰਗਲ ਕਮੇਟੀ ਔਰ ਜਿੰਨੇ ਵੀ ਮੇਰੇ ਪਤਵੰਤੇ ਸੱਜਣ ਇੱਥੇ ਸਾਬਕਾ ਸਰਪੰਚ, ਸਾਬਕਾ ਪੰਚਾਇਤ ਮੈਂਬਰ ਜਾਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ, ਇੱਕ ਪੰਮਾ ਸਿੰਘ ਜੀ ਭਲਵਾਨ ਸਾਡੇ ਪਹਿਲਵਾਨ, ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਸਰਪੰਚ ਸਾਹਿਬ ਨਾਲ ਰਾਏ ਕਰਕੇ, ਚਲੋ ਇਹ ਕਾਮਯਾਬ ਹੋਇਆ। ਇਸ ਵਿੱਚ ਕਿਸੇ ਨਾਲ ਵੀ ਕੋਈ ਪਾਰਟੀ ਬਾਜ਼ੀ ਨਹੀਂ ਕੀਤੀ। ਮਹਾਰਾਜ ਦਾ ਨਾਮ ਲੈ ਕੇ, ਓਟ ਆਸਰਾ ਲੈ ਕੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਗੁਰੂ ਘਰ ਵਿਖੇ ਅਰਦਾਸ ਬੇਨਤੀ ਕਰਾ ਕੇ ਉਹਦਾ ਓਟ ਆਸਰਾ ਲੈ ਕੇ ਇਸ ਦੰਗਲ ਨੂੰ ਅਸੀਂ ਸ਼ੁਰੂ ਕੀਤਾ ਔਰ ਬਹੁਤ ਹੀ ਸ਼ਾਂਤੀਪੂਰਵਕ ਔਰ ਨਾ ਕੋਈ ਕਿਸੇ ਨਾਲ ਕੋਈ ਲੈਣ ਨਾ ਹੋਣਾ ਊਚ ਨੀਚ, ਬਹੁਤ ਵਧੀਆ ਪ੍ਰੋਗਰਾਮ ਆ। ਮੈਂ ਇਹੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਅੱਗੇ ਤੋਂ ਇਸ ਦੰਗਲ ਦਾ ਵੱਧ ਚੜ੍ਹ ਕੇ ਹੋਰ ਹਿੱਸਾ ਦਈਏ ਆਪਣੇ, ਤਾਂ ਕਿ ਉਤਸ਼ਾਹ ਜੋ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਨਸ਼ਿਆਂ ਤੋਂ, ਇੱਕੋ ਇੱਕ ਆਪਣੇ ਕੋਲ ਹੱਲ ਆ ਜੇ ਕਿ ਆਪਾਂ ਨਸ਼ਿਆਂ ਤੋਂ ਰੋਕ ਸਕਦੇ ਹਾਂ, ਉਹ ਹੈ ਖੇਡ।
ਜੋ ਸਾਡੀ ਖੇਡ ਕਬੱਡੀ ਆ, ਮਾਂ ਕਬੱਡੀ ਆ, ਅਸੀਂ ਉਹ ਇਸ ਤੋਂ ਬਚਾ ਸਕਦੇ ਹਾਂ ਜਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਬੱਚਿਆਂ ਨੂੰ ਆਪਣੀ ਸਿੱਖੀ ਤੋਂ ਲਾ ਕੇ ਬਚਾ ਸਕਦੇ ਹਾਂ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਬੱਚਿਆਂ ਨੂੰ ਕਿ ਜਿਹੜਾ ਵੀ ਬੱਚਾ ਅਗਰ ਖੇਡੂਗਾ, ਉਹ ਸਾਡੇ ਪਿੰਡ ਦੇ ਵਿੱਚੋਂ ਖਾਸ ਕਰਕੇ, ਉਹਦੇ ਕੋਲ ਕੋਈ ਕਿਸੇ ਤਰ੍ਹਾਂ ਦੀ ਉਹਨੂੰ ਕੋਈ ਮਦਦ ਚਾਹੀਦੀ ਆ, ਔਰ ਮੈਂ ਔਰ ਲੰਬੜਦਾਰ ਮੇਰੇ ਪਿੱਛੇ ਖੜ੍ਹੇ, ਅਸੀਂ ਐਨੀ ਟਾਈਮ ਮੌਜੂਦ ਖੜ੍ਹੇ ਹਾਂ। ਸਾਡੇ ਸਾਥ ਸਰਪੰਚ ਸਾਹਿਬ ਵੀ ਖੜ੍ਹੇ ਆ, ਸੇਵਕ ਸਿੰਘ ਹੋਰ ਵੀ ਖੜ੍ਹੇ, ਚਰਨਜੀਤ ਸਿੰਘ ਬਿੱਟੂ ਖੜ੍ਹਿਆ, ਸੰਤੋਖ ਸਿੰਘ ਵੀ ਖੜ੍ਹਿਆ, ਛਿੰਦਾ ਸਿੰਘ ਵੀ ਖੜ੍ਹਿਆ। ਸਾਡੀ ਚਾਹੇ ਲੱਖ ਆਪਸ ਵਿੱਚ ਹੀ ਭਾਈਚਾਰਾ ਪਾਰਟੀਬਾਜ਼ੀ ਆ, ਅਸੀਂ ਉਸ ਤੋਂ ਉੱਪਰ ਉੱਠ ਕੇ ਸਾਡਾ ਕੋਈ ਬੱਚਾ ਪਿੰਡ ਦਾ ਕਾਮਯਾਬ ਹੁੰਦਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਖੜ੍ਹਾ ਆ, ਜਿਸ ਤਰ੍ਹਾਂ ਦਾ ਸਾਡੇ ਕੋਲ ਸੰਯੋਗ ਹੋਵੇ ਅਸੀਂ ਉਸ ਨੂੰ ਦੇਣ ਨੂੰ ਤਿਆਰ ਆ। ਔਰ ਜੋ ਇਹ ਜਿਹੜੀ ਖੁਸ਼ੀ ਹੋਈ ਆ, ਮੈਨੂੰ ਇਹ ਖੁਸ਼ੀ ਇੰਨੀ ਮਹਿਸੂਸ ਹੋਈ ਆ ਕਿ ਮਾਲਕ ਨੇ ਜਿੰਨੇ ਜੋਗਾ ਕਰਤਾ, ਇੰਨੇ ਜੋਗਾ ਅਸੀਂ ਹੈ ਨਹੀਂ ਸੀ।
ਖੁਸ਼ੀ ਮਤਲਬ ਜ਼ਰੂਰ ਹੋਈ ਆ ਅੱਜ ਭਾਈਚਾਰੇ ਤੋਂ ਉੱਪਰ ਉੱਠ ਕੇ ਅੱਜ ਇੱਕ ਸਟੇਜ ਤੇ ਇਕੱਠੇ ਹੋਏ ਆ। ਇੱਕ ਮਨ ਵੀ ਮੁਟਾਵ ਬਹੁਤ ਤਰ੍ਹਾਂ ਦੇ ਹੁੰਦੇ ਆ, ਪਰ ਅੱਜ ਇੱਕ ਸਟੇਜ ਤੇ ਦੇਖੇ ਆ ਇਕੱਠੇ ਹੁੰਦੇ ਆ, ਨਾ ਕੋਈ ਲੜਾਈ ਝਗੜਾ, ਇੱਕਦਮ ਸ਼ਾਂਤਮਈ ਪੂਰਵਕ ਨਾਲ ਹੋਇਆ ਵਾ।
ਸਭ ਤੋਂ ਬੜੀ ਖੁਸ਼ੀ ਵੀਰ ਜੀ ਮੈਨੂੰ ਇਹੀ ਆ ਕਿ ਜਿਹੜਾ ਸਾਡਾ ਭਾਈਚਾਰਾ ਸੀ ਇਕੱਠਾ ਹੋ ਕੇ ਬੈਠ ਗਿਆ ਉੱਪਰ ਸਟੇਜ ਤੇ, ਕੋਈ ਕਿਸੇ ਨਾਲ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕੋਈ ਸਾਰਿਆਂ ਨਾਲ ਠੰਡੇ ਪੀਤੇ ਆ, ਸਭ ਕੁਝ ਕੀਤਾ, ਬਹੁਤ ਵਧੀਆ ਪ੍ਰੋਗਰਾਮ ਆ, ਸਾਰਿਆਂ ਨਾਲ ਆਨੰਦ ਮਾਣਿਆ ਕਿ ਪਤਾ ਲੱਗਿਆ ਕਿ ਹੁਣ ਤੁਸੀਂ ਵੀਡੀਓ ਤੁਹਾਡੇ ਕਵਰ ਕੀਤੀ ਆ, ਤੁਹਾਡੀ ਵੀਡੀਓ ਨਾਲ ਆਪੇ ਦੱਸ ਦੇਣਾ ਵੀ ਸਸਰਾਲੀ ਦੇ ਵਿੱਚ ਅਗਰ ਕੁਸ਼ਤੀ ਹੋਈ ਆ, ਬਹੁਤ ਸ਼ਾਂਤਪੂਰ ਹੋਈ ਆ, ਸਭ ਨੇ ਏਕੇ ਨਾਲ ਹੋਈ ਆ, ਇਹਦੇ ਵਿੱਚ ਕੋਈ ਨਹੀਂ ਵੀ ਕੋਈ ਜਾਂ ਉਹਨਾਂ ਕਰਾਤਾ ਜਾਂ ਉਹਨਾਂ ਕਰਾਤਾ, ਇਹ ਮਾਲਕ ਦੀ ਓਟ ਸੀ। ਮੈਂ ਕੌਣ ਉਹਨਾਂ ਮੋਟਰਸਾਈਕਲ ਦੇਣਾ, ਮੇਰੀ ਤਾਂ ਔਕਾਤ ਹੀ ਨਹੀਂ ਮੋਟਰਸਾਈਕਲ ਦੇਣ ਦੀ, ਕਿਉਂਕਿ ਇਹ ਮਾਲਕ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਆ, ਉਹਦੀ ਦੇਣਾ, ਉਹਨੇ ਅਨਾਊਂਸਮੈਂਟ ਕਰਾਈ ਆ, ਉਹਨੇ ਹੀ ਦਵਾਣਾ, ਉਹਨੇ ਦਵਾ ਲੈਣਾ ਪਿਆ।
ਜੀ।
ਔਰ ਹੋਰ ਵੀ ਸਾਡੇ ਕੋਈ ਹੋਰ ਦੇ ਅੱਗੇ ਨੂੰ ਇਹਨਾਂ ਨੂੰ ਕਮੇਟੀ ਨੂੰ ਕੋਈ ਸੰਯੋਗ ਦੀ ਲੋੜ ਹੋਊਗੀ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਖੜ੍ਹੇ ਜੋੜ ਕੇ ਅਸੀਂ ਇਹ ਨਹੀਂ ਟਾਈਮ ਨਾਲ ਦੇਣਾ ਇਹਦੇ। ਬਾਕੀ ਦਾਸ ਤੋਂ ਕੋਈ ਵੱਧ ਘੱਟ ਸੰਗਤ ਨੂੰ ਜਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ, ਸੰਗਤ ਨੂੰ, ਕਿਸੇ ਨੂੰ ਵੀ ਕੋਈ ਵੱਧ ਘੱਟ ਬੋਲੇ, ਦਾਸ ਖਿਮਾ ਜਾਚਕ ਆ, ਮਾਫੀ ਚਾਹੁੰਦਾ ਜੀ। ਔਰ ਦਾਸ ਵੱਲੋਂ 21,000 ਰੁਪਏ ਦਾ ਔਰ ਸਨਮਾਨ ਸੋਨੀ ਸਿੰਘ ਜੀ ਬੂਥ ਖੜੀਏ ਦਾ ਅਗਲੀ ਵਾਰ ਨੂੰ ਕੀਤਾ ਜਾਊਗਾ। ਔਰ ਇਹ ਵੀ ਮੇਰੀ ਇੱਕ ਖਵਾਹਿਸ਼ ਸੀ। ਔਰ ਗੁਰੂ ਘਰ ਦੇ ਗ੍ਰੰਥੀ ਸਾਡੇ, ਉਹਨਾਂ ਨੂੰ ਵੀ 11,000 ਨਾਲ ਸਨਮਾਨਿਤ ਕੀਤਾ ਜਾਊਗਾ ਅਗਲੀ ਵਾਰ।
ਕਿਆ ਬਾਤ। ਤਾਂ ਬੁੱਧ ਸਿੰਘ ਦੇ ਨਾਮ ਤੇ ਇੱਕ ਵਾਰ,
ਸੋ ਨਿਹਾਲ।
ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਿੱਥੇ ਕਬੱਡੀ ਜਾਂ ਛਿੰਝ ਮੇਲੇ ਹੁੰਦੇ ਆ ਤਾਂ ਵੱਡੇ ਵੱਡੇ ਪਲੇਅਰਾਂ ਨੂੰ ਵੱਡੇ ਵੱਡੇ ਸਨਮਾਨਿਤ ਕੀਤੇ ਜਾਂਦੇ ਆ, ਉੱਥੇ ਹੀ ਅੱਜ ਦੇਖਿਆ ਕਿ ਗ੍ਰੰਥੀ ਸਿੰਘਾਂ ਦਾ ਮਸਲਾ ਚੱਕਿਆ ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਵੀ ਕੋਈ ਛਿੰਝ ਮੇਲਾ ਜਾਂ ਕਬੱਡੀ ਹੋਊਗਾ ਤਾਂ 11,000 ਦਾ ਇਨਾਮ ਇਹਨਾਂ ਵੱਲੋਂ ਦਿੱਤਾ ਜਾਵੇਗਾ। 21,000 ਦਾ ਜੋ ਨਵਾਂ ਇਨਾਮ ਦਿੱਤਾ ਜਾ ਰਿਹਾ ਕਿ ਅਗਲੇ ਛਿੰਝ ਮੇਲੇ ਦਿੱਤੇ ਜਾ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਬੁੱਧ ਸਿੰਘ ਹੋਣਾਂ ਦਾ। ਤਾਂ ਨਾਲ ਹੀ ਤੁਹਾਨੂੰ ਇਹ ਗੱਲ ਦੱਸ ਦਿੰਦੇ ਹਾਂ ਕਿ ਜੋ ਇਹ ਛਿੰਝ ਮੇਲਾ ਪਿੰਡ ਸਸਰਾਲੀ ਦੇ ਵਿੱਚ ਕਰਵਾਇਆ ਗਿਆ ਸੀ, ਬਹੁਤ ਸ਼ਾਂਤਮਈ ਤਰੀਕੇ ਨਾਲ ਹੋਇਆ ਔਰ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਇੱਥੇ ਤਾਇਨਾਤ ਸੀ। ਔਰ ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ, ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੋਥੜੀਆ, ਤੁਸੀਂ ਦੇਖ ਰਹੇ ਹੋ ਪੰਜਾਬ ਸਿੰਘ।